ਝੋਨੇ ਦੀ ਫਸਲ ਨੂੰ ਲੈ ਕੇ ਪਾਰਸ ਮਣੀ ਜਿਹੜੀ ਨਵੀਂ ਚੀਜ਼ ਆਈ ਆ, ਕਿਸਾਨ ਭਰਾਵਾਂ ਵਾਸਤੇ ਬਹੁਤ ਵਰਦਾਨ ਚੀਜ਼ ਮੰਨੀ ਜਾ ਰਹੀ ਹੈ। ਤੇ ਤੁਸੀਂ ਇੱਕ ਵਾਰੀ ਝੋਨੇ ਦੇ ਵਿੱਚ ਪਾਤਾ ਤੇ ਵਾਰੀ-ਵਾਰੀ ਤੁਸੀਂ ਪਾਰਸ ਮਣੀ ਹੈ ਜਿਹੜੀ ਲੈਣ ਆਉਂਗੇ। ਤੇ ਇਹਦੇ ਕੀ ਫਾਇਦੇ, ਆਪਾਂ ਸਾਰੀ ਜਾਣਕਾਰੀ ਹੈ ਜਿਹੜੇ ਵੀਰੇ ਤੋਂ ਲੈਨੇ ਆ। ਹਾਂਜੀ ਵੀਰੇ, ਦੱਸੋ।
ਵੀਰੇ, ਇਹ ਪ੍ਰੋਡਕਟ ਕਿਸਾਨ ਵੀਰਾਂ ਲਈ ਇੱਕ ਵਰਦਾਨ ਹੀ ਹੈ।
ਠੀਕ ਹੈ।
ਪਾਰਸ ਮਣੀ ਬਾਈ ਨਾਂ ਹੈ ਇਹਦਾ। 5 ਕਿਲੋ ਦੀ ਪੈਕਿੰਗ ਆ, 1 ਕਿੱਲੇ 'ਚ ਪੈਂਦਾ ਬਾਈ।
ਅੱਛਾ।
ਕਿਸੇ ਵੀ ਮਰਜ਼ੀ ਫਸਲ 'ਚ ਪਾ ਲਓ, ਆਲੂ ਤੇ ਗੰਨੇ 'ਚ 10 ਕਿਲੋ ਪੈਂਦਾ ਹੈ।
ਅੱਛਾ।
ਇਹਦਾ ਕੰਮ ਕੀ ਆ ਬਾਈ? ਸੱਤ ਤਰ੍ਹਾਂ ਇਹ ਕੰਮ ਕਰਦਾ। ਜ਼ਿੰਕ ਦੀ ਕਮੀ ਇਹਨੇ ਪੂਰੀ ਕਰਨੀ ਆ, ਲੋਹੇ ਦੀ ਕਮੀ ਇਹਨੇ ਪੂਰੀ ਕਰਨੀ ਆ। ਤੇ ਨੰਬਰ 2 ਤੇ ਜਿੱਥੇ ਪੈ ਗਿਆ ਝੋਨੇ ਦਾ ਬਾਈ ਬੂਝਾ ਫੋਟ ਦੱਸੂ ਕਿਸਾਨ ਫਿਰ ਵੀ, ਪੁੱਛੂ ਅਗਲਾ ਵੀ ਯਾਰ ਇਹ 'ਚ ਪਾਇਆ ਕੀ ਹੋਇਆ। ਇੰਨੇ ਦਾ ਤਕੜਾ ਰਿਜ਼ਲਟ ਆ ਬਾਈ। ਬਾਕੀ ਗਰੋਥ ਵਾਸਤੇ, ਫੋਟ ਵਾਸਤੇ, ਝਾੜ ਵਾਸਤੇ ਪੂਰਾ ਟੌਪ ਦਾ ਰਿਜ਼ਲਟ ਆ। 5 ਕਿਲੋ ਪੈਂਦਾ ਬਾਈ ਕਿੱਲੇ 'ਚ।
ਮਤਲਬ ਵੀ ਜੇ ਕਿਸੇ ਨੇ ਪਰਖ ਕੇ ਦੇਖਣਾ, ਰਿਜ਼ਲਟ ਲੈਣਾ, ਇੱਕ ਕਿਆਰਾ ਛੱਡ ਕੇ ਤੇ ਦੂਜੇ ਕਿਆਰੇ ਦੇ ਵਿੱਚ ਪਾ
ਪਾ ਕੇ ਦੇਖ ਲੈ ਬਾਈ, ਰਿਜ਼ਲਟ ਤੁਹਾਨੂੰ ਪਤਾ ਲੱਗ ਜੂਗਾ।
ਰਿਜ਼ਲਟ ਵੀ ਪਤਾ ਲੱਗੂ ਤੇ ਐਂਡ ਤੇ ਜਾ ਕੇ ਦਾਣਿਆਂ ਦੇ ਝਾੜ ਦਾ ਵੀ ਪਤਾ।
ਝਾੜ ਦਾ ਵੀ ਫਰਕ।
ਤੇ ਇਹ ਲੈਣ ਲਈ ਆਪਾਂ ਨੂੰ ਆਉਣਾ ਕਿੱਥੇ ਪਊਗਾ?
ਧੰਨ ਧੰਨ ਬਾਬਾ ਆਨੰਦ ਸਿੰਘ ਪੈਸਟੀਸਾਈਡ, ਮੰਡੇਰਾ ਰੋਡ, ਲੌਂਗੋਵਾਲ।
ਠੀਕ ਹੈ।
ਮੰਡੇਰ ਕਲਾਂ ਰੋਡ ਵੱਜਦਾ ਬਾਈ।
ਓਕੇ।
ਬਾਕੀ ਸਕਰੀਨ ਤੇ ਨੰਬਰ ਚੱਲਦਾ, ਫੋਨ ਕਰਕੇ ਬਾਈ ਗੱਲ ਕਰ ਸਕਦੇ ਆ, ਕੋਈ ਵੀ ਜਾਣਕਾਰੀ ਲੈਣੀ ਹੋਵੇ।
ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਤੇ ਬਾਈਆਂ ਦੇ ਰਿਜ਼ਲਟ ਹੈ ਜਿਹੜੇ ਬਹੁਤ ਘੈਂਟ ਆ ਤੇ ਤੁਸੀਂ ਰੇਟ ਹੈ ਜਿਹੜੇ ਕਿਤੇ ਵੀ ਪਤਾ ਕਰਕੇ ਆ ਜਾਓ, ਬਾਈਆਂ ਦੇ ਬਹੁਤ ਵਾਜਿਬ ਰੇਟ ਹੈ। ਤੇ ਇਹ ਜਿਹੜੇ ਆਰਡਰ ਆ ਬਾਈਆਂ ਦੇ, ਮੈਂ ਹੁਣੇ ਹੁਣੇ ਦੇਖਿਆ, ਅੰਮ੍ਰਿਤਸਰ ਤੱਕ ਵੀ, ਬਠਿੰਡੇ ਤੱਕ ਵੀ, ਫਰੀਦਕੋਟ, ਬਠਿੰਡਾ, ਗੋਨਿਆਣਾ, ਬਹੁਤ ਦੂਰ ਤੱਕ।